ਆਹ ਵੇ ਕਿੱਥੇ ਟੰਗਿਆ ਵਾ।
ਇਹ ਕੰਨੋਂ ਲਾਉਣ ਡੇ ਜੇ, ਡੈਡੀ ਨੇ ਟੰਗਿਆ ਸੀ ਇੱਥੇ ਫੜ ਕੇ।
ਮੈਂ ਤਾਂ ਉੱਧਰ ਰੱਖਣ ਲੱਗਾ ਗੱਡੀ 'ਚ, ਇਹ ਚੰਗਾ ਭਲਾ ਟਾਇਰ ਵਾ।
ਮੈਂ ਵੀ ਡੈਡੀ ਨੂੰ ਕਹਿਣ ਡਈ, ਮੈਂ ਕਿਹਾ ਇਹਦੇ 'ਚ ਪਾਣੀ ਪੈ ਗਿਆ ਤੇ ਫਿਰ ਐਵੇਂ ਮੱਛਰ ਹੀ ਬਣਦਾ ਰਹਿਣਾ ਇਹਦੇ ਵਿੱਚ।
ਨਾਲੇ ਇਹਦੇ ਕੰਮ ਆਉਣ ਵਾਲਾ ਟਾਇਰ ਆ, ਇਸ 'ਚ ਮੈਂ ਟੂਬ ਪਵਾ ਲੈਣੀ ਆ।
ਨਹੀਂ, ਸਾਂਭ ਕੇ ਰੱਖਿਆ ਸੀ ਇਦਾਂ ਤੇ ਡੈਡੀ ਨੇ।
ਹਾਂ।
ਤੇ ਉਹ ਗੱਲ ਸੁਣੋ।
ਮੈਂ ਤੇ ਰੰਗ ਰੁੰਗ ਨਾ ਕਰਕੇ ਟੰਗ ਦਿਓ ਮੁੜ ਕੇ, ਮੈਂ ਸਾਂਭ ਲਾਂ।
ਰੰਗ ਤੇ ਓਦਾਂ ਇਰਾਦਾ ਹੈਗਾ ਸੀ ਮੇਰਾ।
ਮੈਨੂੰ ਲੱਗਣ ਡਿਆ।
ਮੈਂ ਕਿਹਾ ਹੋਰ ਨੀ ਕੁਛ ਤੇ ਚੱਲ ਫੁੱਲ ਹੀ ਲਾਉਣੇ ਇਹਦੇ ਵਿੱਚ।
ਨਹੀਂ, ਇਹ 'ਚ ਤੇ ਇੱਕ ਦੋ ਪੈਂਚਰ ਹੀ ਆ ਤੇ ਹੈ ਵਧੀਆ ਵਾ ਟਾਇਰ ਇਹ। ਇਹ ਕੰਮ ਦੇ ਦੇਣਾ ਇਹਨੇ, ਸਿਆਲ 'ਚ ਦੇ ਦੇਣਾ ਕੰਮ, ਗਰਮੀ 'ਚ ਨਹੀਂ।
ਅੱਛਾ। ਹਾਂ ਹਾਂ।
ਆਹ ਪਤਾ ਨੀ ਕੀ ਗੂੰਜ ਲਾਈ ਆ, ਸਮਰੀਤ ਨੇ ਲਾਈ ਜਾਂ ਹੂੰ।
ਨਹੀਂ, ਲੁੱਕ ਲੱਗੀ ਹੋਣੀ। ਤੇ ਉਹ ਗੱਲ ਸੁਣੋ, ਮੈਂ ਭਾਬੀ ਨੂੰ ਫੋਨ ਲਾਇਆ ਸੀਗਾ ਤੇ ਕਹਿਣ ਡੇ ਵੀ ਹੁਣ ਰਹਿਮਤ ਕਿਤੇ ਮਾਸਾ ਨਹੀਂ ਯਾਦ ਕਰਨ ਡਈ, ਤੇ ਉਹ ਤੇ ਗੁਰਵਰ ਬੜਾ ਹੀ ਸੋਹਣਾ ਖੇਡਣ ਡੇ ਆ।
ਆਹੋ, ਉਹਨਾਂ ਦੇ ਹੱਥਾਂ 'ਚ ਗਿੱਜੀ ਆ ਨਾ ਫਿਰ।
ਆਹੋ।
ਉੱਥੇ ਨੂੰ ਆਪਣਾਪਨ ਜਿਹਾ ਮਹਿਸੂਸ ਹੁੰਦਾ ਵਾ।
ਹਾਂ।
ਤੇ ਮੈਂ ਗੱਡੀ ਧੋਣ ਡਿਆ ਸੀ ਤੇ ਸਮਰੀਤ ਨੂੰ ਕਰ ਲੈਣਾ ਸੀ ਤਿਆਰ।
ਸਮਰੀਤ ਵੀ ਬੜੀ ਖੁਸ਼ ਵਾ।
ਹਾਂ। ਖੁਸ਼ ਵਾ?
ਆਹੋ, ਕਹਿੰਦੀ ਪਾਪਾ ਤੇ ਚੰਗੇ ਹੀ ਬੜੇ ਆ।
ਲੱਗ ਗਿਆ ਜੀ ਇਹਦਾ?
ਹਾਂਜੀ, ਲੱਗ ਗਿਆ। ਓਦਾਂ ਰਹਿਮਤ ਨੂੰ ਕਰਦੀ ਹੈ ਯਾਦ, ਵੀ ਜਿੱਦਾਂ ਨਾ ਉਹਨੂੰ ਅਹਿਸਾਸ ਜਿਹਾ ਵਾ ਵੀ ਮੈਂ ਰਹਿਮਤ ਦਾ ਜ਼ਿਆਦਾ ਖਿਆਲ ਰੱਖਣਾ ਵਾ। ਤੇ ਓਦਾਂ ਉਹਨੂੰ ਟੈਨਸ਼ਨ ਜਿਹੀ ਵੀ ਮਾਮੀ ਕਿਤੇ ਗੁੱਸੇ ਨਾ ਹੋਵੇ। ਤੇ ਮੈਂ ਕਿਹਾ ਵੀ ਸ਼ਦੈਣੇ ਨਹੀਂ ਹੁੰਦੀ, ਵੀ ਉਹਨਾਂ ਨੇ ਹੁਣ ਵੀ ਚੱਲ ਮੈਂ ਵੀ ਤੇ ਗੁੱਸੇ ਹੋਣਾ ਹੀ ਆ, ਮਾਵਾਂ ਵੀ ਤੇ ਹੁੰਦੀਆਂ ਹੀ ਆ, ਝਿੜਕਦੀਆਂ ਹੀ ਆ।
ਆਹੋ, ਖੂਨ ਦੇ ਰਿਸ਼ਤੇ ਹੁੰਦੇ ਆ ਨਾ ਫਿਰ ਭੈਣ ਭਰਾਵਾਂ ਦੇ, ਫਿਰ ਖਿੱਚ ਹੁੰਦੀ ਆ।
ਆਹੋ।
ਪਹਿਲਾਂ ਵੀ ਉਹ ਜਿੱਦਾਂ ਜ਼ਿਆਦਾ ਚੁੱਕਦੀ ਰਹੀ ਉੱਥੇ।
ਤੇ ਮੈਨੂੰ ਵੀ ਜਦੋਂ ਸਮਰੀਤ ਨਹੀਂ ਇੱਥੇ ਫਿਰ ਜ਼ਿਆਦਾ ਹੀ ਸੀਗਾ, ਤੇ ਹੁਣ ਚੱਲ ਇੱਕ ਆਪਣਾ ਬੱਚਾ ਆਇਆ ਵਾ ਤੇ ਉਹਦੇ ਕਰਕੇ ਹੁਣ ਮੈਨੂੰ ਵੀ ਥੋੜਾ ਘੱਟ ਟੈਨਸ਼ਨ ਹੋ ਗਈ ਆ। ਮੈਨੂੰ ਤੇ ਆਪ ਬੜਾ ਚੰਗਾ ਲੱਗਣ ਡਿਆ ਵਾ ਅੱਜ।
ਚੱਲ ਵਧੀਆ ਫਿਰ ਕੇ।
ਤੇ
ਮੈਂ ਨਾ ਵਰਦੀ ਵੁਰਦੀ ਲੈ ਆਉਂਦੇ ਉਹਦੀ।
ਆਹੋ।
ਨਾਲੇ ਕੱਪੜੇ ਲੈ ਆਉਂਦੇ ਹੋਰ।
ਕੱਪੜੇ ਵੀ ਲਿਆਉਣੇ ਸੀਗੇ। ਤੇ ਮੰਮੀ ਤੇ ਨਹੀਂ ਗੁੱਸੇ ਹੋਊਗੀ?
ਤੂੰ ਬਾਰ ਬਾਰ ਇਹੋ ਪੁੱਛੀ ਜਾਂਦੀ ਆ, ਆਪਾਂ ਲੈ ਆਉਣੇ ਆ।
ਮੈਂ ਕਿਹਾ ਮੰਮੀ ਕੱਲ ਦੇ ਉਖੜੇ ਉਖੜੇ ਜਿਹੇ ਫਿਰਨ ਡੇ ਆ ਨਾ।
ਉਹ ਕੋਈ ਨਹੀਂ ਹੁੰਦਾ, ਮੰਮੀ ਨੇ ਹੋਵੇ ਨਾ ਠੀਕ। ਜਦੋਂ ਉਹਨੂੰ ਦਾਦੀ ਦਾਦੀ ਗਿਆ ਨਾ ਪੰਜ ਛੇ ਵਾਰੀ, ਜਿੱਦਾਂ ਸਮਰੀਤ ਨੇ ਪਿਆਰ ਨਾਲ ਕਵਾਇਆ, ਉਹਦਾ ਮੂਡ ਹੋ ਜਾਣਾ ਸਹੀ।
ਤੇ ਆਹੋ।
ਪਹਿਲਾਂ ਪਹਿਲਾਂ ਹੁੰਦਾ ਵਾ ਓਪਰੇ ਨਿਆਣੇ ਨੂੰ ਅਪਣਾਉਣਾ।
ਹਾਂ, ਤੇ ਯਾਦ ਰੱਖਿਓ, ਕਿਤੇ ਮੈਡੀਕਲ ਸਟੋਰ ਹੋਊਗਾ, ਆਊਗਾ ਨਾ, ਤੇ ਉੱਥੇ ਵੀ ਜਾਣਾ ਜੇ ਆਪਾਂ।
ਕਿਉਂ, ਬੁਖਾਰ ਬਖੂਰ ਆਇਆ ਵਾ?
ਨਹੀਂ ਨਹੀਂ, ਬੁਖਾਰ ਨਹੀਂ ਆ, ਕੁਛ ਲੈਣਾ ਆ ਉੱਥੋਂ।
ਕੀ ਲੈ ਲੈਣਾ ਉੱਥੇ?
ਉਹ ਮੈਂ ਦੱਸੂਗੀ, ਉਹ ਸਸਪੈਂਸ ਹੀ ਆ।
ਠੀਕ, ਸਮਰੀਤ ਠੀਕ ਹੈ ਨਾ ਤਾਂ?
ਹਾਂ, ਉਹ ਮੈਂ ਟਾਈਮ ਆਉਣ ਤੇ ਤੁਹਾਨੂੰ ਦੱਸੂਗੀ। ਹਾਂਜੀ, ਠੀਕ ਜੇ। ਹਾਂ।
ਚੱਲ ਫੇਰ ਹੋ ਜਾ ਤਿਆਰ, ਕਰ ਲਾ ਉਹਨੂੰ।
ਹਾਂ, ਠੀਕ ਆ।
ਹਾਂਜੀ ਮੰਮੀ ਜੀ।
ਹੈਂ? ਮੰਮੀ ਕਾਹਤੋਂ ਮੂੰਹ ਜਿਹਾ ਬਣਾ ਕੇ ਚੱਲ ਗਏ? ਮੈਂ ਹੱਸਣ ਵੀ ਡਈ ਤੇ ਮੰਮੀ ਨੇ ਤਾਂ ਵੀ ਨਹੀਂ।
ਪਤਾ ਨਹੀਂ, ਹੁੰਗਾਰਾ ਨਹੀਂ ਭਰਿਆ।
ਚਲੋ
ਕੋਈ ਨੀ, ਮੰਮੀ ਨੂੰ ਮਾੜਾ ਜਿਹਾ ਪੁੱਛ ਲਈ, ਕਹੀ ਜਾਣਾ ਕਰਦੀ।
ਆਹੋ, ਪੁੱਛਦੀ ਆ।
ਆਹੋ, ਫੇਰ ਵੀ ਹੁੰਦਾ ਵਾ ਵੱਡਿਆਂ ਦਾ। ਹੌਲੀ ਹੌਲੀ ਆਪਾਂ ਨੂੰ ਗੇਜ ਪਾਉਣੀ ਪੈਣੀ ਆ।
ਸਹੀ ਗੱਲ ਆ, ਐਵੇਂ ਔਖਾ ਜਿਹਾ ਹੀ ਹੋ ਜਾਂਦਾ ਵਾ। ਕੀ ਮੇਰੇ ਕਰਮ ਜੇ ਕਿਤੇ ਮੈਂ ਉੱਥੇ ਵੱਸਦੀ ਰਸਦੀ ਰਹਿੰਦੀ ਤੇ।
ਚੱਲ।
ਤੁਹਾਡਾ ਵੀ ਚੱਲ ਕੁਆਰੀ ਕੁੜੀ ਨਾ ਹੁੰਦਾ ਤੇ।
ਉਹ ਆ ਤੇ ਤੁਸੀਂ ਮੰਮੀ ਨੇ ਵੀ ਜਿੱਦ ਫੜੀ, ਤੂੰ ਵੀ ਕੁਆਰੀ ਕੁੜੀ ਕੁਆਰੀ। ਇਹ ਤੇ ਧੁਰੋਂ ਸੰਜੋਗ ਲਿਖੇ ਆ, ਜਿੱਦਾਂ ਕਿਨੇ ਲਿਖੇ ਆ, ਉਦਾਂ ਹੀ ਹੋਣੇ ਆ।
ਉਹੀ ਕਹਿਣ ਡਈ ਨਾ, ਪਹਿਲੇ ਹੱਥੋਂ ਹੀ ਰੱਬ ਸੰਜੋਗ ਚੰਗੇ ਲਿਖੇ ਤੇ ਵਧੀਆ ਰਹਿ ਜਾਂਦੀ ਜ਼ਿੰਦਗੀ।
ਮੇਰੇ ਤੇ ਚੰਗੇ ਲਿਖੇ ਆ। ਚੱਲ ਟੈਨਸ਼ਨ ਨਾ ਲੈ। ਚੱਲ।
ਠੀਕ।
ਮੈਂ ਗੱਡੀ ਧੋ ਲਾਂ। ਆ ਟਾਇਰ ਫਿਰ ਰਹਿੰਦਾ ਜੇ?
ਨਹੀਂ, ਓਦਾਂ ਮੈਂ ਤੇ ਕਹਿੰਦੀ ਲਾਹ ਕੇ ਰੱਖ ਹੀ ਦਓ, ਪਤਾ ਉਹ ਮੱਛਰ ਨਾ ਆ ਜਾਣ ਇਹਦੇ ਵਿੱਚ, ਪਾਣੀ ਪੈ ਗਿਆ ਨਾ ਜੇ ਮੀਂਹ ਦਾ, ਤੇ ਫਿਰ ਤੁਹਾਨੂੰ ਪਤਾ ਨਿਆਣੇ ਵੀ ਉੱਤੇ ਡੋਲਣਗੇ ਐਵੇਂ ਹਿਲਾ ਕੇ। ਨਿਆਣੇ ਦੀ ਆਦਤ ਹੁੰਦੀ ਰੁੱਖ ਨਾਲ ਝੂਟੇ ਲੈਣ ਦੀ।
ਚੱਲ ਮੈਂ ਰੱਖ ਲੈਂਦਾ ਫਿਰ।
ਹਾਂ।
ਚੱਲ ਫਿਰ ਮੈਂ ਗੱਡੀ ਧੋ ਕੇ ਤੇ ਹੁੰਨਾ ਤਿਆਰ।
ਮੈਂ ਪੁੱਛਦੀ ਮੰਮੀ ਨੂੰ।
ਚੰਗਾ।
ਸਿਮਰੀਤ।
ਹਾਂਜੀ।
ਪੁੱਤ, ਜਿੱਦਾਂ ਹੁਣ ਆਪਾਂ ਬਾਜ਼ਾਰ ਜਾਣਾ ਵਾ ਨਾ, ਉਹ ਤੋਂ ਪਹਿਲਾਂ ਨਾ ਤੂੰ ਦਾਦੀ ਨਾਲ ਜਾ ਕੇ ਪਿਆਰ ਪਿਊਰ ਕਰੀਂ, ਠੀਕ ਆ?
ਠੀਕ ਆ।
ਤੇ ਫੇਰ ਨਾ ਜਿੱਦਾਂ ਦਾਦੀ ਵੀ ਜ਼ਿਆਦਾ ਪਿਆਰ ਕਰਨ ਲੱਗ ਜੂਗੀ ਨਾ ਤੈਨੂੰ, ਤੇ ਫੇਰ ਜ਼ਿਆਦਾ ਵਧੀਆ ਰਹੀਦਾ ਵਾ, ਚੰਗਾ?
ਠੀਕ ਆ। ਨਾਲੇ ਮੰਮਾ, ਹੁਣ ਮੈਂ ਯੂਨੀਫਾਰਮ ਲੈਣ ਜਾਣਾ ਵਾ ਨਾ।
ਹਾਂ।
ਤੇ ਨਾਲ ਮੈਂ
ਨਹੀਂ ਪੁੱਤ, ਹਜੇ ਨਹੀਂ ਯੂਨੀਫਾਰਮ ਲੈਣੀ। ਉਹ ਤੇਰੇ ਪਾਪਾ ਤੇ ਐਵੇਂ ਕਹੀ ਜਾਣ ਡੇ, ਅਜੇ ਸਕੂਲ ਤੇ ਵੇਖੀਏ ਕਿਹੜੇ ਪੈਣਾ ਵਾ।
ਅੱਛਾ।
ਹਾਂ, ਟੈਸਟ ਵੀ ਹੋਣਾ ਨਾ ਪੁੱਤ, ਹੁਣ ਵੱਡੀ ਜੋ ਕਲਾਸ ਹੋ ਗਈ ਆ। ਹਨਾ?
ਤੇ ਮੰਮਾ, ਜਿੱਥੇ ਵੀ ਜੇ ਮੈਂ ਦੁਕਾਨ ਤੇ ਵੀ ਗਈ ਨਾ, ਮੈਨੂੰ ਨਾ ਇੱਕ ਡੋਲ ਚਾਹੀਦੀ ਆ।
ਪੁੱਤ, ਡੋਲ ਨਾ ਮੰਗੀਂ ਹਜੇ। ਅਜੇ ਪਾਪਾ ਦੀ ਇੰਨੀ ਨਹੀਂ ਹੈਗੀ ਤੇਰੇ ਦੀ ਤਨਖਾਹ ਤਨਖੂਹ ਤੇ ਹਨਾ, ਕਿਉਂਕਿ ਤੇਰਾ ਖਰਚਾ ਬੜਾ ਹੋਣਾ ਐਰਕਾਂ ਪੁੱਤ, ਐਡਮਿਸ਼ਨ ਵੀ ਜਾਣੀ, ਬੜਾ ਖਰਚਾ ਹੋਣਾ ਵਾ।
ਮੰਮਾ, ਮੈਂ ਕਿਹੜਾ ਆਈਫੋਨ ਮੰਗਿਆ, ਨਾਲੇ ਪਾਪਾ ਕੋਲ ਤਾਂ ਹਰ ਕੋਈ ਚੀਜ਼ ਮੰਗ ਲਈਦੀ ਹੁੰਦੀ ਬਿਨਾਂ ਸੰਗੇ। ਮੈਂ ਡੋਲ ਹੀ ਮੰਗੀ ਸਿਰਫ, ਮੈਂ ਕਿਹੜਾ ਆਈਫੋਨ 17 ਪ੍ਰੋ ਮੈਕਸ ਮੰਗਿਆ।
ਅੱਛਾ ਭੈਣਾ, ਟ੍ਰੈਂਡਿੰਗ ਨਾਲ ਆਪਾਂ ਕੋ ਨਹੀਂ ਚੱਲਿਆ ਜਾਣਾ ਵੀ ਜਿਹੜੀ ਚੀਜ਼ ਹਜੇ ਬਾਜ਼ਾਰ 'ਚ ਬਾਅਦ ਵਿੱਚ ਆਈ ਤੇ ਤੂੰ ਉਹ ਮੰਗੇਂਗੀ। ਇੰਨੀ ਕਿਸਮਤ ਨਹੀਂ ਹੈਗੀ ਆਪਣੀ, ਠੀਕ ਆ? ਫਿਰ ਵੀ ਤੈਨੂੰ ਬਹੁਤ ਪਿਆਰ ਕਰਨ ਡੇ ਆ, ਅਜੇ ਕਿਸਮਤ ਬਹੁਤ ਚੰਗੀ ਆ।
ਪਰ ਮੈਂ ਡੋਲ ਲੈਣੀ, ਮੇਰਾ ਜੀ ਕਰਦਾ ਡੋਲ ਨਾਲ ਖੇਡਣ ਦਾ, ਮੈਂ ਫਿਰ ਬੋਰ ਹੋਈ ਜਾਂਦੀ ਘਰੇ ਨਹੀਂ ਤੇ।
ਕੋਈ ਨਹੀਂ, ਤੂੰ ਮੰਗੀ ਨਾ, ਜੇ ਪਾਪਾ ਨੂੰ ਪਤਾ ਹੀ ਆ ਤੇ ਜੇ ਉਹਨਾਂ ਕੋ ਹੋਊਗੇ ਨਾ ਪੈਸੇ ਤੇ ਉਹਨਾਂ ਲੈ ਦੇਣੀ ਆ ਤੈਨੂੰ, ਠੀਕ ਆ?
ਠੀਕ।
ਇਹਨਾਂ ਨੂੰ ਤੇ ਵਾਦੀ ਪੈ ਗਈ ਸੋਫੇ ਤੇ ਬਹਿਣ ਦੀ ਤੇ ਲੰਮੇ ਪੈਣ ਦੀ ਉਸੇ ਵੇਲੇ ਹੀ। ਆਹ ਵੇਲਾ ਚਾਹ ਠਾਲਾਂ ਹੁਣ, ਆ ਠੰਡੀ ਹੋਈ ਆ। ਮੇਰੀ ਸੁਣੋ ਗੱਲ। ਚੰਗੇ ਪ੍ਰਭਾਤ ਫੇਰੀ ਤੋਂ ਤੁਸੀਂ ਆਏ ਆ, ਚਾਹ ਵੀ ਨਹੀਂ ਸੁੱਖ ਨਾਲ ਪੀਤੀ ਕਿਤੇ, ਉੱਤੇ ਮਲਾਈ ਆ ਗਈ, ਠੰਡੀ ਹੋ ਗਈ ਆ।
ਮੈਨੂੰ ਨੀਂਦ ਬੜੀ ਆਈ। ਹਾਏ।
ਹੋ ਗਈ ਨੀਂਦ ਪੂਰੀ?
ਹਾਂ, ਪੂਰੀ ਹੋ ਗਈ। ਕਿੱਦਾਂ ਹੋ ਗਈ ਪੂਰੀ ਨੀਂਦ? ਚੱਲ ਹੋ ਜੂਗੀ ਆਪੇ, ਕੋਈ ਨਹੀਂ।
ਬਾਹਰ ਦੀ ਵਾਇਸ ਹੋਏ ਲੈ ਲਿਆ ਕਰੋ ਕਿ ਵੀ ਉਹ ਗੱਲ ਵੀ ਸ਼ਬਦ ਬਾਣੀ ਪੜ੍ਹ ਕੇ ਤੇ ਸੁਣ ਕੇ ਤੇ ਮੁੜ ਕੇ ਸੌਂ ਜਾਣਾ ਵਾ ਘੋੜੇ ਵੇਚ ਕੇ।
ਬਾਹਰ ਦੀ ਕੀ ਬਾਤ ਲਵਾਂ? ਬਾਹਰ ਕੀ ਆ, ਕਣਕਾਂ ਬੀਜੀਆਂ।
ਹੋਰ ਕੋਈ ਕੰਮ ਨਹੀਂ ਹੁੰਦਾ? ਧੀਆਂ ਪੁੱਤਾਂ ਵੱਲ ਹੀ ਵੇਖ ਲਈਦਾ ਵੀ ਕੀ ਕਰਦੇ ਕਮਾਉਂਦੇ ਆ।
ਤੇ ਯਾਰ ਤੂੰ ਵੇਖਣ ਡਈ ਆ, ਮੈਂ ਵੇਖਣਾ, ਮੈਂ ਤਾਂ ਹੁਣ ਪ੍ਰਭਾਤ ਫੇਰੀ ਤੋਂ ਆਇਆ ਤੇ ਮੈਂ ਲੰਮਾ ਪੈ ਗਿਆ, ਹੁਣ ਮੈਂ ਵੇਖੀ ਜਾਣਾ ਵਾ।
ਪ੍ਰਭਾਤ ਫੇਰੀਆਂ ਸੁੱਖ ਨਾਲ ਜੇ ਬੜੇ ਦਿਨ ਵਾ। ਆਹੋ।
ਕੀ ਕਰਾਂ ਹੁਣ?
ਨਾ ਆਪ ਸੌਂਦੇ ਨਾ ਕਿਸੇ ਨੂੰ ਸੌਣ ਦਿੰਦੇ ਆ।
ਤੇ ਕੀ ਕਰਾਂ?
ਸਲਾਵਾਂ ਹੋਣ ਡਈਆਂ ਇੱਧਰ ਤੁਹਾਡੇ ਨੌ ਪੁੱਤ ਦੀਆਂ।
ਹਾਂ। ਹਾਂ।
ਚੱਲੇ ਆ ਘੁੰਮਣ।
ਅੱਛਾ।
ਬਾਜ਼ਾਰ 'ਚ।
ਹਾਂ।
ਲੈ ਕੇ ਚੱਲਿਆ ਮੁੰਡਾ ਵਹੁਟੀ ਨੂੰ।
ਅੱਛਾ।
ਤੇ ਨਾਲੇ ਉਹਨੂੰ।
ਉਹਨੂੰ ਕਿਹਨੂੰ?
ਜਿਹੜੀ ਦਾਜ ਚ ਆਈ ਆ।
ਅੱਛਾ।
ਦਾਜ ਆਇਆ ਨਾ ਜਿਹੜਾ।
ਹਾਂ।
ਉਹਨੂੰ ਵੀ ਨਾਲ ਲੈ ਕੇ ਚੱਲੇ ਕੁੜੀ ਨੂੰ।
ਅੱਛਾ।
ਤੁਹਾਨੂੰ ਨਹੀਂ ਪੁੱਛਿਆ?
ਯਾਰ ਜਨਾਨੀਆਂ ਦਾ ਕੰਮ ਜਨਾਨੀ ਨੂੰ ਪੁੱਛਣਾ, ਮੈਨੂੰ ਉਹਨੇ ਪੁੱਛ ਕੇ ਕੀ ਲੈਣਾ ਮੇਰੇ ਕੋਲ?
ਤੇ ਮੁੰਡਾ ਨਹੀਂ ਪੁੱਛ ਸਕਦਾ ਤੁਹਾਨੂੰ?
ਮੁੰਡਾ ਤੇ ਮੇਰੇ ਨਾਲ ਘੱਟ ਹੁੰਦਾ, ਹੁੰਦਾ ਹੀ ਨਹੀਂ ਤੇ ਪਤਾ ਕੀ ਹੋਇਆ ਉਹਨੂੰ।
ਆ ਹੀ ਨਾ ਜਾਣ ਕਿਤੇ, ਇੱਥੇ ਨਾ ਲੱਗੀ ਰਵੇ ਕੰਧੀ ਬਰੋਹੀ ਗੱਲਾਂ ਸੁਣਦੀ। ਜਿਹੜਾ ਡਰਾਈਵਰ ਘਲਾਇਆ ਸੀ ਗੱਡੀ ਦੇ ਕੇ, ਪੈਸੇ ਦੇ ਗਿਆ ਤੁਹਾਨੂੰ?
ਮੈਨੂੰ ਤਾਂ ਕਿਸੇ ਨੇ ਦਿੱਤੇ ਨਹੀਂ ਪੈਸੇ ਪੂਸੇ।
ਬਸ ਫੇਰ ਪ੍ਰਭਾਤ ਫੇਰੀ ਤੇ ਗਏ, ਸ਼ਬਦ ਸੁਣੇ ਤੇ ਸ਼ਬਦ ਬੋਲੇ, ਆਣ ਕੇ ਸੌਂ ਗਏ ਤੇ ਚੱਲ ਮੇਰੇ ਭਾਈ। ਪੈਸੇ ਤੇ ਫਿਰ ਅਗਲਾ ਲੈ ਲਏ ਆ ਮਨਜੋਤ ਨੇ, ਪੈਸੇ ਮਾਠ ਲਏ ਆ, ਤਾਂ ਹੀ ਤੇ ਫਿਰ ਚਲ ਗਿਆ ਬਾਜ਼ਾਰਾਂ ਸ਼ਹਿਰਾਂ 'ਚ ਘੁੰਮਣ।
ਤੇ ਹੁਣ ਮੈਂ ਦੱਸ ਕੀ ਕਰਾਂ ਫਿਰ?
ਕਰਨਾ ਕੀ ਆ, ਤੁਸੀਂ ਤੇ ਨੱਥ ਪਾਉਂਦੇ ਨਹੀਂ ਮੁੰਡੇ ਨੂੰ, ਤੇ ਜੇ ਮੈਂ ਬੋਲਦੀ ਆ ਤੇ ਮੈਨੂੰ ਬੋਲਣ ਨਹੀਂ ਦਿੰਦੇ। ਮੈਨੂੰ ਕਹਿੰਦੇ ਤੂੰ ਲੜਾਈ ਪਾਉਣੀ ਆ, ਤੂੰ ਕਪੱਤੀ ਆ, ਤੂੰ ਏਦਾਂ ਕਰਦੀ ਆ, ਓਦਾਂ ਕਰਦੀ ਆ।
ਰੇ ਵਾਗਾ ਹੋ ਗਈਆਂ ਮੁੰਡੇ ਦੀਆਂ ਵੀ।
ਤੇ ਹੋ ਗਈਆਂ ਵਾ ਕਿ ਇੱਕ ਤੇ ਮੁੰਡਾ, ਮੈਨੂੰ ਤਾਂ ਸਮਝ ਨਹੀਂ ਲੱਗਦੀ, ਅਸੀਂ ਵੀ ਤੇ ਹੈਗੇ ਸੀ ਨਾ, ਕਿੰਨਾ ਕੁ ਤੁਹਾਨੂੰ ਮੈਂ ਮਗਰ ਲਾਇਆ ਸੀ, ਕਿੰਨੀਆਂ ਕੁ ਤੁਹਾਨੂੰ ਚੁੱਕਣਾ ਦੇ ਦੇ ਕੇ ਮੈਂ ਗੱਲਾਂ ਕਰਦੀ ਹਾਂ ਤੇ ਕਰਾਉਂਦੀ ਹਾਂ ਬਾਹਰ ਕਿਸੇ ਦੇ ਨਾਲ। ਉਹ ਮੀਸਣੀ ਜੀ ਘੱਟ ਕੁੰਦੀ ਆ, ਉਹਨੂੰ ਗਾੜੀ ਡਾਹਤਾ ਵਾ, ਉਹ ਵਿੱਚੇ ਵਿੱਚ ਪਿੜੀਆਂ ਵੱਢੀ ਜਾਂਦੀ, ਉਹਨੂੰ ਦੱਸੀ ਜਾਂਦੀ ਗੱਲਾਂ, ਉਹ ਮਾਰ ਰਨ ਦਾ ਮਜੂਰ ਉਦਾਂ ਹੀ ਗੱਲਾਂ ਕਰੀ ਜਾਂਦਾ।
ਉਹ ਮਗਰ ਲੱਗ ਗਿਆ ਮੁੰਡਾ ਵੀ।
ਮਗਰ ਲੱਗ ਗਿਆ, ਮੈਂ ਨਹੀਂ ਏਡੀ ਛੇਤੀ, ਅਜੇ ਕੁਛ ਚਿਰ ਤੇ ਹੋ ਲੈਣ ਦਿੰਦਾ।
ਗੱਲ ਫੇਰ ਆ ਵੀ ਜਦੋਂ ਆ ਜਾਂਦੀ ਹੈ ਨਾ ਬਗਾਨੀ, ਤੇ ਮੁੰਡੇ ਜਿਹੜੇ ਆ ਫਿਰ ਮਾਂ ਪਿਓ ਨੂੰ ਭੁੱਲ ਜਾਂਦੇ ਆ।
ਪਰ ਨਹੀਂ ਭੁੱਲਣਾ ਚਾਹੀਦਾ ਨਾ।
ਤੇ ਜਿਨ੍ਹਾਂ ਨੇ, ਮੈਂ ਉਹ ਲੱਗਾ ਨਾ ਗੱਲ ਕਰਨ ਵੀ ਜਿਨ੍ਹਾਂ ਨੇ ਨਿੱਕੇ ਹੁੰਦੇ ਨੂੰ ਪਾਲਿਆ ਤੇ ਗੰਦ ਗੂੰ ਮੂੰਹ ਧੋਤਾ ਉਹਦਾ।
ਆਂਦੇ ਹੁੰਦੇ ਮਾਵਾਂ ਗਿੱਲੇ ਥਾਂ ਤੇ ਪੈਂਦੀਆਂ ਤੇ ਸੁੱਕੇ ਥਾਂ ਤੇ ਧੀਆਂ ਪੁੱਤਾਂ ਨੂੰ ਪਾਉਂਦੀਆਂ ਵਾ। ਆਹ ਮੁੱਲ ਪਾਇਆ ਈ ਓ।
ਤੇ ਉਹ ਕੋਈ ਹੋ ਜਾਂਦੀਆਂ ਤੇ ਜਿਹੜੀਆਂ ਮਗਰੋਂ ਆਉਂਦੀਆਂ ਵਾ ਉਹ ਆਪਣੀਆਂ ਹੋ ਜਾਂਦੀਆਂ।
ਏਦਾਂ ਨਹੀਂ ਝੱਟ ਲੰਘਣੇ ਸਾਡੇ ਘਰ ਦੇ। ਨਾਲੇ ਜਿਹੜੀ ਉਹ ਕੁੜੀ ਆਈ ਆ, ਜਦੋਂ ਪਤਾ ਸੀ ਉਹਨੂੰ ਵਹੁਟੀ ਨੂੰ ਮੈਂ ਲੈ ਕੇ ਚੱਲੀ ਆ, ਉਹ ਕਿਉਂ ਨਾ ਉਹਦੇ ਲੀੜੇ ਲਿਆਈ?
ਹੂੰ।
ਹੈਂ, ਇਹ ਦਾਅ ਨਹੀਂ ਲਾਉਣ ਤੇ ਤੇ ਹੋਰ ਕਾਹਤੇ ਆਏ?
ਇਹ ਮੇਰਾ ਖਿਆਲ ਵੀ ਜਾਂ ਭਾਵੇਂ ਲੀੜੇ ਲੈਣ ਹੀ ਚੱਲੇ ਹੋਣ ਉਹ ਕੁੜੀ ਦੇ।
ਪਤਾ ਨਹੀਂ ਇਦਾਂ ਹੀ ਚੱਲੇ ਆ ਉਹ। ਪਹਿਲਾਂ ਹੀ ਮੈਂ ਗੱਲਾਂ ਸੁਣ ਡਈ ਸਵੇਰ ਦੀਆਂ ਹੀ, ਤੇ ਕੰਧੀ ਬਰੂਹੀ ਨਿਆਣੀ ਕੁੜੀ ਜੱਫੀਆਂ ਪਾਉਣ ਡਈ, ਉਹ ਵੀ ਗੱਲਾਂ ਕਰਨ ਡੇ ਉੱਧਰ ਉੱਧਰ। ਇੱਕ ਥਾਂ ਥੋੜੀ ਖਲੋ ਕੇ ਗੱਲ ਕਰਨ ਡੇ, ਜੇ ਉੱਧਰ ਵੜਦੀਆਂ ਤੇ ਉੱਥੇ ਗੱਲਾਂ, ਜੇ ਉਹ ਅੰਦਰ ਵੜਦੀਆਂ ਉੱਥੇ ਗੱਲਾਂ। ਚੁੱਪ ਕਰ ਜਾ, ਜਾਨੇ ਤੇਰੇ ਕੱਪੜੇ ਲੈਣ। ਉਹ ਘੜੀ ਕੁ ਪਿੱਛੇ ਪੁੱਛਦੀ, ਮੰਮਾ ਕਦੋਂ ਕੁ ਨੂੰ ਜਾਣਾ, ਮੰਮਾ ਕਦੋਂ ਕੁ ਨੂੰ ਜਾਣਾ?
ਅੱਛਾ।
ਤੇਰੇ ਪਾਪਾ ਨੂੰ ਪੁੱਛ ਕੇ ਜਾਂਦੇ ਆ। ਤੇ ਉਹ ਰੱਬ ਵੱਲੋਂ ਮੈਂ ਇੱਧਰ ਗਈ ਸਫਾਈ ਸਫੂਈ ਜੀ ਕਰਨ ਤੇ ਇੱਥੇ ਖਲੋਤੇ, ਤੇ ਮੈਂ ਵੇਖ ਕੇ ਮਾੜਾ ਜਿਹਾ ਤੇ ਫਿਰ ਮੈਂ ਇੱਧਰ ਹੀ ਆ ਗਈ ਗਾਂਹ ਹੀ। ਮੈਂ ਕਿਹਾ ਤੁਹਾਨੂੰ ਦੱਸਦੀ ਆ ਸਭ ਕੁਛ ਵੀ ਆਹ ਕੁਛ ਚੱਲਣ ਡਿਆ।
ਚਲੋ ਤੇਲ ਵੇਖੋ ਤੇ ਤੇਲ ਦੀ ਧਾਰ ਵੇਖੋ।
ਉਹ ਧਾਰਾਂ ਧੂਰਾਂ ਸਭ ਨਿਕਲ ਗਈਆਂ ਵਾ।
ਤੇ ਕੀ ਕਰਨਾ ਹੁਣ ਫਿਰ?
ਹੁਣ ਬਾਲ ਕੇ ਤੇ ਸਮਝਾਓ ਵੀ ਇਹ ਜਿਹੜਾ ਤੇਲ ਬਾਲਿਆ ਸੀ ਗੱਡੀਆਂ ਦੇ ਵਿੱਚ, ਉਹ ਪੈਸੇ ਕਿੱਥੋਂ ਆਏ ਸੀ ਤੇਰੇ ਕੋਲੋਂ? ਉਹ ਤੇ ਘਰੋਂ ਹੀ ਪੈਸੇ ਪਾ ਕੇ ਦਿੰਦਾ ਤੇਲ। ਜਿਹੜੀ ਆਉਣੀ ਆਮਦਨ ਤੇ ਉਹ ਆਪ ਰੱਖੀ ਜਾਣੀ ਆ। ਰੱਖੇ, ਖਰਚੇ, ਸਾਨੂੰ ਦੱਸੇ, ਪੁੱਛੇ।
ਗੱਲ ਤੇ ਮੈਂ ਇਹੋ ਲੱਗਾ ਤੇਰੇ ਨਾਲ ਕਰਨ ਵੀ ਜੋ ਕੋਈ ਖਰਚਾ ਆਉਂਦਾ ਵਾ ਜਾਂ ਕਰਦਾ ਵਾ ਜਾਂ ਕੁਛ ਵੀ ਆ, ਪਰ ਇੱਕ ਵਾਰ ਮੈਨੂੰ ਹਿਸਾਬ ਤੇ ਦਵੇ ਵੀ ਡੈਡੀ ਆਹ ਬਚਤ ਹੋਈ ਓ ਤੇ ਮੈਨੂੰ ਇੰਨੇ ਚਾਹੀਦੇ ਆ, ਜੇ ਨਹੀਂ ਨਾ ਦਈਏ ਫੇਰ ਅਸੀਂ ਝੂਠੇ ਆ।
ਇਹ ਤੇ ਗੱਲ ਕਰੇ ਨਾ, ਪਰ ਆਹ ਗੱਲ ਬੜੀ ਮਾੜੀ ਓ। ਜੇ ਕੋਈ ਗੱਲ ਹੁਣ ਰੌਲਾ ਪਵੇ, ਜੇ ਪੁੱਛੀਏ ਦੱਸੀਏ ਤੇ ਆਂਢ ਗੁਆਂਢ ਨੇ ਸੁਣਿਆ, ਲੋਕਾਂ ਆਖਣਾ ਜੇ ਕੱਲ ਵਿਆਹੀ ਆਈ ਤੇ ਅੱਜ ਲੜਨ ਡਿਆ ਵੀ ਉਹਦੇ ਨਾਲ। ਦੁਨੀਆ ਤਾਂ ਅੱਗੇ ਨਹੀਂ ਜੀਣ ਦਿੰਦੀ। ਭੈਣ ਜੀ ਸ਼ਿੰਦੋ ਉਦੋਂ ਆਈ ਤੇ ਕਿੰਨੀਆਂ ਗੱਲਾਂ ਕਰਕੇ ਗਈ।
ਅੱਛਾ, ਤੂੰ ਨਾ ਕੋਈ ਗੱਲ ਕਰੀਂ, ਇਹ ਨਾ ਹੋਵੇ ਤੇਰੇ ਸਿਰੋਂ ਕੋਈ ਗੱਲ ਉੱਠ ਖਲੋਵੇ।
ਮੈਂ ਤੇ ਗੱਲ ਕਰੂੰਗੀ, ਜਦੋਂ ਤੁਸੀਂ ਨਾ ਨਾ ਕਰੋਗੇ ਫਿਰ ਮੈਂ ਤੇ ਭਾਈ ਕਰਨੀ ਆ ਗੱਲ, ਜਾਂ ਫਿਰ ਤੁਸੀਂ ਕਰ ਲਓ।
ਨਹੀਂ, ਤੂੰ ਹੀ ਕਰ, ਤੇਰੇ ਮੂੰਹੋਂ ਫੱਬਣੀ ਏ।
ਆਹੋ, ਟੀਚਰਾਂ ਤੁਸੀਂ ਕਰੀ ਜਾਣੀਆਂ, ਮੈਨੂੰ ਕੀ ਹੋਰ ਕਿੰਨੇ ਕਰਨੀਆਂ ਵਾ।
ਇਹ ਚ ਟੀਚਰ ਵਾਲੀ ਕਿਹੜੀ ਗੱਲ ਹੋ ਗਈ? ਮੈਂ ਕਰ ਲਈ ਜਾਂ ਤੂੰ ਕਰ ਲਈ, ਗੱਲ ਤੇ ਇੱਕ ਹੀ ਆ।
ਚਲੋ ਬਸ ਕਰੋ, ਕਿਤੇ ਹੁਣ ਉਹ ਗੱਲ ਵੀ ਆ ਹੀ ਨਾ ਜਾਣ। ਮੈਂ ਲੈ ਚਾਹ ਲਿਆਉਣੀ ਤੁਹਾਡੇ ਲਈ ਗਰਮ ਕਰਕੇ, ਕਿੱਦਾਂ ਦੀ ਚਾਹ ਬਣਾਈ ਆ, ਉੱਤੇ ਮਲਾਈ ਆ ਗਈ ਆ।
ਲੈ ਕਰ ਲਿਆ, ਗਰਮ ਕਰ ਲਿਆ।
ਹੁਣ ਕੀ, ਹੁਣ ਮੈਂ ਹੋਰ ਬਣਾਉਣੀ ਆ ਫਿਰ ਕਿ ਗਰਮ ਕੀ ਕਰਨੀ?
ਨਹੀਂ ਨਹੀਂ, ਕਰ ਲਿਆ, ਕੁਛ ਨਹੀਂ ਹੋਇਆ ਇਹਨੂੰ।
ਕਦੇ ਦੀ ਬਣੀ ਆ?
ਉਹ ਇਹਨੂੰ ਕੀ ਹੋ ਗਿਆ ਵਾ? ਇਹਦਾ ਅਸਰ ਨਿਕਲ ਗਿਆ ਬਸ।
ਮੰਮੀ ਜੀ, ਇਹ ਨਾ ਬਾਜ਼ਾਰ ਜਾਣਾ ਸੀਗਾ, ਸਮਰੀਤ ਦੇ ਕੱਪੜੇ ਕੁਪੜੇ ਲਿਆਉਣ ਵਾਲੇ ਸੀਗੇ ਤੇ ਉਹ ਮਨਜੋਤ ਕਹਿਣ ਡਏ ਸੀ ਵੀ ਪੁੱਛ ਲਿਓ।
ਬਾਜ਼ਾਰ ਜਾਣਾ ਤੇ ਜਾਓ, ਮੈਨੂੰ ਕੀ ਪੁੱਛਣਾ ਵਾ?
ਨਹੀਂ, ਫੇਰ ਵੀ ਪੁੱਛ ਕੇ ਹੀ ਜਾਣਾ ਵਾ।
ਸਾਰੀਆਂ ਤਿਆਰੀਆਂ ਬਿਆਰੀਆਂ ਕਰਕੇ ਫੇਰ ਪੁੱਛਣਾ ਤੇ ਉਹ ਮੇਰੇ ਦੱਸਣ ਖੁਣੋਂ ਕੀ ਥੁੜਿਆ? ਸੋਚੋ ਨਾ ਥੋੜਾ ਬਹੁਤਾ, ਘਰ ਵਿੱਚ ਜੇ ਕਿਤੇ ਜਾਣਾ ਹੋਵੇ ਸਲਾਹ ਪਹਿਲਾਂ ਹੁੰਦੀ ਆ ਕਿ ਬਾਅਦ ਚ ਹੁੰਦੀ ਤਿਆਰ ਹੋ ਕੇ?
ਨਹੀਂ, ਹੁੰਦੀ ਤੇ ਪਹਿਲਾਂ ਹੀ ਓਦਾਂ।
ਫੇਰ?
ਫਿਰ ਮੈਂ ਸੋਚਿਆ ਕਿ ਮਨਜੋਤ ਨੇ ਪੁੱਛਿਆ ਹੋਣਾ ਵਾ ਤੁਹਾਨੂੰ, ਉਹ ਤੇ ਹੁਣ ਉਹਨਾਂ ਨੇ ਦੱਸਿਆ ਵਾ।
ਮਨਜੋਤ ਜਿੱਦਾਂ ਉਹਨਾਂ ਦੇ ਅੱਗੇ ਨਹੀਂ ਮਾਨ ਤੇ ਹੁਣ ਚੜ ਗਈ ਸਮਾਨ, ਉਹ ਗੱਲ ਮਨਜੋਤ ਦੀ ਹੋਈ ਆ। ਮਨਜੋਤ ਨੂੰ ਕੀ ਲੋੜ ਆ ਪੁੱਛਣ ਦੀ? ਮਨਜੋਤ ਕੋਲ ਤੇ ਹੁਣ ਸਬਰ ਸਾਰਾ ਕੁਝ ਹੀ ਮਨਜੋਤ ਕੋਲ ਵਾ। ਉਹ ਤਾਂ ਹੁਣ ਬਣਿਆ ਚੰਗਾ ਭਲਾ ਮਾਲਕ ਪਿਓ ਦੇ ਜੀਂਦਿਆਂ ਹੀ। ਉਹ ਡਰਾਈਵਰ ਆਇਆ ਸੀ, ਪੈਸੇ ਦੇ ਕੇ ਗਿਆ ਵਾ, ਇਹਨੇ ਕਿਉਂ ਨਹੀਂ ਆਪਣੇ ਪਿਓ ਦੇ ਹੱਥ ਤੇ ਰੱਖੇ?
ਮੰਮੀ ਜੀ, ਮੈਨੂੰ ਨਹੀਂ ਪਤਾ ਫਿਰ।
ਤੈਨੂੰ ਕਿੱਥੋਂ ਪਤਾ ਹੋਣਾ ਵਾ? ਤਿਆਰ ਹੋਣ ਦਾ ਤੇ ਪਤਾ ਵਾ ਨਾ ਤੇ ਜਾਣ ਦਾ ਪਤਾ ਵਾ। ਕਿੰਨੇ ਕਿਹਾ ਸੀ ਚੱਲੀਏ ਬਾਜ਼ਾਰ ਘੁੰਮਣ?
ਮੈਂ ਉਹ ਤਾਂ ਮਨਜੋਤ ਨੇ ਰਾਤ ਦਾ ਹੀ ਕਿਹਾ ਵਾ ਸਾਨੂੰ।
ਬਸ ਫੇਰ ਰਾਤ ਦੇ ਪੈਸੇ ਉਹਦੇ ਹੱਥ 'ਚ ਆਏ ਆ ਨਾ, ਤੇ ਤਾਂ ਹੀ ਤਾਂ ਉਹਨੇ ਤੈਨੂੰ ਕਿਹਾ ਵਾ ਚੱਲੀਏ। ਹੁਣ ਜਦੋਂ ਪੈਸੇ ਮੁੱਕਣਗੇ ਨਾ ਫੇਰ ਹੀ ਘਰ ਆਇਓ। ਹੱਦ ਹੋ ਗਈ ਮੈਂ ਨਹੀਂ ਮਨਜੋਤ ਵਾਲੀ। ਮਨਜੋਤ ਨੇ ਤੇ ਸਾਨੂੰ ਸਾਡੇ ਕੋ ਮੰਗਣੇ ਸੀ, ਹੁਣ ਅਸੀਂ ਮਨਜੋਤ ਕੋ ਮੰਗਿਆ ਕਰਾਂਗੇ ਹਨਾ ਵੀ ਲਿਆ ਦੇ ਮਨਜੋਤ ਪੈਸੇ, ਹੀ ਜਾਣਾ ਕਿਤੇ।
ਨਹੀਂ ਮੰਮੀ ਜੀ, ਇਹੋ ਜਿਹੀ ਗੱਲ ਨਹੀਂ ਹੈਗੀ, ਤੁਸੀਂ ਸਾਰਾ ਹਿਸਾਬ ਕਿਤਾਬ ਰੱਖੋ। ਇਹ ਕਾਹਤੋਂ ਹੁਣ ਫਰਕ ਪਾਉਣਾ ਵਾ ਤੁਸੀਂ ਵੀ ਉਹਨਾਂ ਨੇ ਰੱਖਣੇ ਆ?
ਅਸੀਂ ਰੱਖ ਲਿਆ।
ਅਸੀਂ ਮੰਗ ਕੇ ਜਾਇਆ ਕਰਾਂਗੇ ਤੁਹਾਡੇ ਕੋਲ।
ਪੁੱਛੀ ਹਾਂ ਉਹਨੂੰ ਭਲਾ, ਜਿਹੜਾ ਕੂਣ ਨਹੀਂ ਨਾ ਦਿੰਦਾ, ਉਹਨੇ ਉਹ ਘਰ ਪੁੱਛੀ ਤੇ ਸਹੀ ਹੈਗਾ ਕਿੱਥੇ ਆ ਹੁਣ?
ਬਾਹਰ ਨੂੰ ਆ, ਗੱਡੀ ਗੁੱਡੀ ਧੋਣ ਡੇ ਆ।
ਅੱਛਾ।
ਹਾਂ।
ਠੀਕ ਆ, ਕੋਈ ਨਹੀਂ, ਆਪਣੀ ਕਰੋ ਮਰਜ਼ੀ, ਸਾਨੂੰ ਪੁੱਛਣ ਦੀ ਲੋੜ ਨਹੀਂ ਆ।
ਨਹੀਂ ਮੰਮੀ, ਮਰਜ਼ੀ ਨਹੀਂ ਜੇ ਕਰਨੀ, ਤੁਸੀਂ ਦੱਸੋ ਵੀ ਜੇ ਜਾਣ ਲਈ ਕਹੋਗੇ ਤੇ ਜਾਣਾ ਵਾ, ਜੇ ਨਹੀਂ ਕਹੋਗੇ ਤੇ ਨਹੀਂ, ਕੋਈ ਪੱਕਾ ਥੋੜਾ ਵਾ ਵੀ ਅਸੀਂ ਅੱਗੇ ਦੱਸਿਆ।
ਮੈਂ ਤੇ ਫਿਰ ਕਹਿੰਨੀ ਵੀ ਨਹੀਂ ਜਾਣਾ, ਪਰ ਜਦੋਂ ਤੁਸੀਂ ਹੁਣ ਚੜੇ ਘੋੜੇ ਸਵਾਰ ਤਿਆਰ ਹੋਏ ਆ ਤੇ ਹੁਣ ਮੈਂ ਤੁਹਾਨੂੰ ਡੱਕ ਵੀ ਨਹੀਂ ਗੀ ਸਕਦੀ, ਤੇ ਜਾਓ।
ਨਹੀਂ ਮੰਮੀ, ਫਿਰ ਕੋਈ ਗੱਲ ਨਹੀਂ, ਫਿਰ ਚੱਲ ਜਾਂਗੇ।
ਨਹੀਂ ਨਹੀਂ, ਹੁਣ ਉਹਨੇ ਮੁੜ ਕੇ ਮੇਰੇ ਤੇ ਤੂੰ ਕਹਿਣਾ, ਉਹਨੇ ਕਹਿਣਾ ਤੁਰਦੀ ਨਹੀਂ, ਤੂੰ ਕਹਿਣਾ ਮੰਮੀ ਆਂਦੀ ਨਹੀਂ ਜਾਣਾ, ਉਹਨੇ ਆਣ ਕੇ ਮੇਰੇ ਸਿਰ ਤੇ ਚੜਨਾ, ਮੈਨੂੰ ਬੋਲਣਾ ਵਾ। ਮੈਂ ਕੀ ਗੱਲ ਝਿੜਕਾਂ ਹੀ ਖਾਣ ਨੂੰ ਆ ਚਾਰ ਚਫੇਰੇ? ਤੁਸੀਂ ਜਾਓ ਹੁਣ।
ਨਹੀਂ ਮੰਮੀ, ਕੋਈ ਗੱਲ ਨਹੀਂ, ਫੇਰ ਚੱਲ ਜਾਂਗੇ। ਨਹੀਂ ਕਹਿੰਦੇ ਉਹ, ਮੈਂ ਆਪ ਹੀ ਕਹਿ ਦਿੰਦੀ ਵੀ ਨਹੀਂ ਮੇਰਾ ਜੀ ਕਰਦਾ।
ਬਸ ਹੁਣ ਅੱਜ ਤੇ ਹੋਇਆ ਨਾ ਜੋ ਵੀ ਠੀਕ ਆ, ਜਾਓ ਹੁਣ ਤਿਆਰ ਹੋਏ ਜੇ, ਹੁਣ ਨਹੀਂ ਮੈਂ ਡੱਕਦੀ। ਜੋ ਮਰਜ਼ੀ ਮੇਰੀ ਵੱਲੋਂ ਲਿਆਓ, ਵਾਂਢੇ ਜਾਓ, ਘੁੰਮਣ ਜਾਓ, ਸਹੇਲੀਆਂ ਬਾਲੀਆਂ ਦੇ ਜਾ ਤੂੰ, ਦੋਸਤਾਂ ਦੇ ਜਾਵੇ ਉਹ, ਹੁਣ ਤੁਹਾਡੀ ਆਪਣੀ ਮਰਜ਼ੀ। ਕਿਉਂ ਵੀ ਅਸੀਂ ਸਿਆਣੇ ਬਿਆਣੇ ਅੰਦਰ ਬੈਠੇ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਉਹ ਗੱਡੀ ਧੋਣ ਡਿਆ ਪਿਆ, ਤੂੰ ਤਿਆਰ ਹੋ ਕੇ ਆ ਗਈ ਮੇਰੀ ਵੱਲ ਨੂੰ। ਆਹ ਕੋਈ ਬੰਦਿਆਂ ਦੇ ਕੰਮ ਨਹੀਂ ਹੁੰਦੇ। ਅਕਸਰ ਨੂੰ ਅਸੀਂ ਵੀ ਘਰ ਚੋਂ ਹੀ ਆ, ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈਣਾ, ਤੁਹਾਡੇ ਵਾਸਤੇ ਸਭ ਕੁਝ ਕਰਨ ਡਏ ਆ। ਅਸੀਂ ਕਿਹੜੇ ਦਾਜ ਦੇਣੇ ਕੁੜੀਆਂ ਨੂੰ ਗਾੜੀ। ਦਾਜ ਵਾਲੀਆਂ ਤੇ ਆ ਗਈਆਂ।
ਜਾ ਬਾਬਾ ਜਾ। ਕਿੱਡੀਆਂ ਚਲਾਕੀਆਂ ਕਰਦੀ ਆ। ਛਾਪਿਆਂ ਤੋਂ ਦੀ ਤੂੰ ਹੁਣ ਆ ਗਈ ਆ ਵੀ ਚੱਲ ਜੀਏ ਭਲਾ ਆਪਾਂ। ਸਾਰੀਆਂ ਤੁਸੀਂ ਗੁਰਮਤੇ ਕੀਤੇ ਆ ਤੇ ਹੁਣ ਮੈਨੂੰ ਪੁੱਛਣ ਆਈ ਆ। ਅਸੀਂ ਤਾਂ ਕਦੀ ਇਹੋ ਜਿਹੇ ਚਲਿੱਤਰ ਕੀਤੇ ਨਹੀਂ। ਆਂਦੇ ਹੁੰਦੇ 365 ਚਲਿੱਤਰ ਬੁੱਢੀ ਦੇ, ਇਹਦੇ ਤੇ 366 ਵਾ ਮੈਨੂੰ ਲੱਗਦੇ। ਕੋਈ ਨਹੀਂ, ਅੱਜ ਤੇ ਜਾ ਹਾਂ, ਫਿਰ ਮੈਂ ਵੇਹਨੀ ਆ ਵੀ ਤੂੰ ਕੀ ਖਰਚ ਕੇ ਆਉਣੀ ਆ ਤੇ ਕੀ ਲੈ ਕੇ ਆਉਣੀ ਆ। ਉਸ ਤੋਂ ਬਾਅਦ ਮੈਂ ਤੈਨੂੰ ਪਾਉਂਗੀ ਨੱਥ, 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 ਨੱਥ।
ਵਾਹ, ਜਲਦੀ ਜਲਦੀ ਨਹਾ ਲਿਓ, ਠੀਕ ਆ?
ਚੱਲ ਨਹਾ ਲੈਣਾ ਵਾ, ਬੜੀ ਕਾਹਲੀ ਪਈ ਆ।
ਮੇਰੀ ਗੱਲ ਸੁਣੋ।
ਹਾਂ।
ਮੰਮਾ ਨੂੰ ਨਾ ਦੱਸਿਓ, ਮੈਨੂੰ ਇੱਕ ਡੋਲ ਲੈ ਦਿਓ, ਠੀਕ ਆ?
ਲੈ ਦੂੰਗਾ, ਇਹ ਕਿਹੜੀ ਨਿੱਕੀ ਜਿਹੀ ਗੱਲ ਵਾ।
ਓਕੇ, ਹੁਣ ਜਾਓ।
ਹਾਂ।
ਚੱਲ ਪੁੱਤ ਜਾ।
ਹੋਏ ਤਿਆਰ?
ਤਿਆਰ ਕੀ ਹੋਏ ਆ? ਮੈਨੂੰ ਤਾਂ ਤੁਹਾਨੂੰ ਹਿਸਾਬ ਕਿਤਾਬ ਨਹੀਂ ਲੱਗਦਾ।
ਕੀ ਆ ਵਾ?
ਗੱਡੀ ਦੇ ਪੈਸੇ ਆ ਗਏ ਜਿਹੜੇ ਉਹ ਦਿੱਲੀ ਵਾਲੀ ਸਾਈ ਦੇ ਆਉਣੇ ਸੀਗੇ?
ਤਾਂ ਆ ਗਏ ਆ।
ਤੇ ਤੁਸੀਂ ਮੰਮੀ ਨੂੰ ਕਿਉਂ ਨਹੀਂ ਫੜਾਏ ਜਾਂ ਡੈਡੀ ਨੂੰ ਕਿਉਂ ਨਹੀਂ ਦੱਸਿਆ?
ਤੇ ਅੱਗੇ ਕਿਹੜਾ ਮੈਂ ਫੜਾਉਂਦਾ ਸੀ?
ਮੈਨੂੰ ਤਾਂ ਅੱਗੇ ਦੀ ਗੱਲ ਦਾ ਨਹੀਂ ਮੈਨੂੰ ਪਤਾ। ਮੰਮੀ ਕਹਿੰਦੇ ਵੀ ਅੱਗੇ ਫੜਾਉਂਦਾ ਹੁੰਦਾ ਸੀਗਾ, ਹੁਣ ਉਹਨੇ ਆਪਣੇ ਰੱਖਣੇ ਸ਼ੁਰੂ ਕਰਤੇ ਆ। ਤੇ ਤੁਹਾਨੂੰ ਨਹੀਂ ਪਤਾ ਇਹ ਗੱਲ ਮੁੜ ਘੁੜ ਕੇ ਮੇਰੇ ਤੇ ਆ ਜਾਣੀ ਆ ਵੀ ਹਰੇ ਇਹਨੇ ਆ ਕੇ ਤੇ ਏਦਾਂ ਇਹਨੂੰ ਸਿਖਾਇਆ ਹੋਣਾ ਵਾ ਵੀ ਪੈਸੇ ਆਪ ਰੱਖਿਆ ਕਰ।
ਕਿੱਥੋਂ ਅੱਗੇ ਮੈਂ ਫੜਾਉਂਦਾ ਸੀ ਯਾਰ, ਅੱਗੇ ਵੀ ਗੱਡੀ 100 ਸਮਾਨ ਲਿਆਉਣਾ ਪੈਂਦਾ।
ਆਉਣ ਡਿਆ ਵਾ ਮਨਜੋਤ ਦਾ ਸਾਰਾ ਮਨਪ੍ਰੀਤ ਦੇ ਉੱਤੇ, ਕੋਈ ਨਹੀਂ।
ਪਰਸਾਵਾਂ।
ਆਹੋ, ਕੋਈ ਨਹੀਂ, ਮੈਂ ਇੱਥੋਂ ਹਿਲ ਜਾਨੀ।
ਚੱਲਦੀ ਆ, ਮੈਂ ਐਡਿਟ ਕਰਦੀ ਆ, ਆਪੇ ਵਿੱਚੋਂ ਕੱਟ ਲਈ, ਚੱਲਦੀ ਰਹਿਣ ਦੇ।
ਅੱਛਾ ਚੱਲ।
ਯਾਰ ਮੰਮੀ ਤਾਂ ਉਦਾਂ ਹੀ ਵਹਿਮ ਹੋ ਗਿਆ ਵਾ। ਅੱਗੇ ਕਿਹੜਾ ਮੈਂ ਦਿੰਦਾ ਹੁੰਦਾ ਸੀ, 100 ਕੰਮ ਹੁੰਦਾ ਸੀ ਗੱਡੀ ਕਰਾਉਣ ਵਾਲਾ, ਤੂੰ ਕਰਾ ਲਈਦਾ ਵਾ।
ਮੈਨੂੰ ਤਾਂ ਅੱਗੇ ਭਾਵੇਂ
ਤੇ ਜਿਹੜੀ ਲੋੜ ਪੈਂਦੀ ਹੈ ਘਰ ਦੀ ਮੈਂ ਚੀਜ਼ ਲਿਆ ਦਿੰਦਾ ਹੁੰਦਾ ਸੀ।
ਮੈਨੂੰ ਤਾਂ ਅੱਗੇ ਭਾਵੇਂ ਤੁਸੀਂ ਦਿੰਨੇ ਸੀਗੇ ਕਿ ਜਾਂ ਨਹੀਂ ਹਿਸਾਬ ਕਿਤਾਬ ਦਿੰਨੇ, ਪਰ ਹੁਣ ਉਹਨਾਂ ਨੂੰ ਨਾ ਸਮਝਾ ਲਿਓ ਵੀ ਆਹ ਬਚਿਆ ਜੇ ਤੇ ਆਹ ਅਸੀਂ ਕੀਤਾ ਵਾ।
ਯਾਰ ਮੈਂ ਕੱਲਾ ਕੱਲਾ ਹੈਗਾ, ਮੇਰਾ ਕਿਹੜਾ ਜਿੰਨਾ ਹੈਗਾ ਕੋਈ ਭਰਾ ਜਾਂ ਮੇਰੀ ਭੈਣ ਵਾ ਜਿਹਨੇ ਕਰਨਾ ਵੰਡ ਵੁੰਡ ਕਰਨੀ ਹੈ।
ਹਿਸਾਬ ਕਿਤਾਬ ਦੇਣਾ ਜ਼ਰੂਰੀ ਆ ਹੁਣ। ਮੈਨੂੰ ਤਾਂ ਪਹਿਲਾਂ ਤੁਸੀਂ ਇਕੱਲੇ ਸੀਗੇ, ਹੁਣ ਤੁਸੀਂ ਵਿਆਹੇ ਗਏ ਆ ਤੇ ਤੁਹਾਡੇ ਤੋਂ ਜ਼ਿਆਦਾ ਨਾ ਅਕਲ ਮੈਨੂੰ ਹੈਗੀ ਆ, ਕਿਉਂਕਿ ਮੈਂ ਜਿਹੜਾ ਨਾ ਅੱਜ ਜ਼ਿੰਮੇਵਾਰੀਆਂ ਚੋਂ ਨਿਕਲ ਚੁੱਕੀ ਆ। ਤੁਹਾਡਾ ਭਾਵੇਂ ਪਹਿਲਾ ਵਿਆਹ ਵਾ ਨਾ, ਮੈਂ ਪਹਿਲਾਂ ਇਹ ਸਹੁਰੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾ ਆਈ ਆ। ਮੈਨੂੰ ਪਤਾ ਵਾ ਜਿੰਨੇ ਮਰਜ਼ੀ ਮੈਂ ਫਰਜ਼ ਨਿਭਾਈ ਜਾਵਾਂ ਨਾ, ਕਿਸੇ ਨੇ ਨਹੀਂ ਚੰਗੀ ਕਹਿਣਾ। ਨਾ ਹੀ ਉੱਥੇ ਹੀ ਕਿਹਾ ਤੇ ਹੁਣ ਵੀ ਇੱਥੇ ਜਿਹੜੇ ਇਲਜ਼ਾਮ ਮੇਰੇ ਸਿਰ ਤੇ ਲੱਗਣੇ ਜੇ।
ਤੇਰੀ ਮੰਮੀ ਨੇ ਕੁਛ ਕਿਹਾ ਵਾ?
ਮੰਮੀ ਨੇ ਕਿਹਾ ਤਾਂ ਨਹੀਂ ਆ, ਪਰ ਉਹਨਾਂ ਨੂੰ ਹਿਰਖ ਜਿਹਾ ਆਇਆ ਵਾ ਵੀ ਮਨਜੋਤ ਨੇ ਪੈਸੇ ਨਹੀਂ ਦਿੱਤੇ ਸਾਨੂੰ। ਤੇ ਹਰੇ ਵੀ ਉਹਨਾਂ ਨੂੰ ਉਹਨਾਂ ਦੇ ਮਨ 'ਚ ਇਹ ਵੀ ਹੋਣਾ ਵਾ ਵੀ ਸ਼ਾਇਦ ਮਨਪ੍ਰੀਤ ਨੇ ਕਿਹਾ ਵਾ ਵੀ ਇਹਨਾਂ ਨੂੰ ਵੀ ਵੱਖਰੇ ਪੈਸੇ ਰੱਖਿਆ ਕਰ। ਨਾਲੇ ਤੁਸੀਂ ਉਹਨਾਂ ਨੂੰ ਮੰਮੀ ਉਹਨਾਂ ਨੂੰ ਪੁੱਛਿਆ ਵੀ ਨਹੀਂ ਆ, ਸਾਨੂੰ ਤੁਸੀਂ ਤਿਆਰ ਕਰਵਾਤਾ ਵਾ ਸਵੇਰ ਦੇ ਵੀ ਤਿਆਰ ਹੋ ਜਾਓ, ਤਿਆਰ ਹੋ ਜਾਓ।
ਯਾਰ
ਪਹਿਲਾਂ ਮੰਮੀ ਨੂੰ ਪੁੱਛ ਲਿਆ ਕਰੋ ਤੇ ਫੇਰ ਕੋਈ ਫੈਸਲਾ ਲਿਆ ਕਰੋ।
ਏਦਾਂ ਤਾਂ ਮੈਂ ਐਪਲੀਕੇਸ਼ਨ ਦਿਆ ਕਰੂੰ ਰੋਜ਼ ਹੀ।
ਕੋਈ ਗੱਲ ਨਹੀਂ, ਵੱਡੇ ਬਜ਼ੁਰਗ ਵਾ ਆਪਣੇ ਘਰ ਦੇ, ਪੁੱਛ ਕੇ ਹੀ ਤੁਰਨਾ ਪੈਣਾ ਵਾ।
ਯਾਰ ਮੰਮੀ ਅੱਗੇ ਅੱਗੇ ਤੇ ਕਰਦੀ ਨਹੀਂ ਹੁੰਦੀ ਏਦਾਂ।
ਪਰ ਹੁਣ ਤੁਸੀਂ ਵਿਆਹੇ ਗਏ ਆ ਨਾ।
ਤੇ ਵਿਆਹ ਹੀ
ਹੁਣ ਤੁਹਾਨੂੰ ਹਿਸਾਬ ਕਿਤਾਬ ਵੀ ਦੇਣਾ ਪੈਣਾ, ਪੁੱਛ ਕੇ ਵੀ ਆਪਾਂ ਨੂੰ ਤੁਰਨਾ ਪੈਣਾ ਵਾ।
ਚਲੋ ਕਰ ਵਿਆਹ ਗਿਆ, ਮੈਂ ਛੁੱਟ ਕਰਨ ਡਿਆ, ਮੈਂ ਘਰੇ ਖਰਚਦਾ ਪੈਸੇ।
ਹੁਣ ਜਿੱਦਾਂ ਮਰਜ਼ੀ ਆ ਨਾ, ਜਦੋਂ ਨਹੁੰ ਆ ਜੇ ਨਾ, ਉਦੋਂ ਇਹ ਸਰੀਕੇ ਹੁੰਦੇ ਹੀ ਹੁੰਦੇ ਆ। ਮੇਰੇ ਨਾਲ ਤੇ ਉੱਥੇ ਵੀ ਆਹੀ ਕੁਛ ਹੁੰਦਾ ਰਿਹਾ, ਇੱਥੇ ਵੀ ਉਹੀ ਸ਼ੁਰੂ ਹੋ ਗਿਆ ਵਾ। ਲੋਕਾਂ ਨੂੰ ਬੜਾ ਹੀ ਚਾਅ ਹੁੰਦਾ ਕੁੜੀਆਂ ਨੂੰ।
ਉਹ ਤੈਨੂੰ ਲੱਗਦਾ ਵਾ ਮੇਰੀ ਮਾਂ ਨਹੀਂ ਇਦਾਂ ਦੀ, ਤੈਨੂੰ ਐਵੇਂ ਵਹਿਮ ਹੋ ਗਿਆ ਵਾ।
ਮਾਂ ਭਾਵੇਂ ਨਾ ਹੋਵੇ।
ਉਹ ਬੜਬੋਲੀ ਜ਼ਰੂਰ ਵਾ, ਪਰ ਇਦਾਂ ਸੋਚ ਨਹੀਂ ਸਕਦੀ ਤੈਨੂੰ।
ਕਹਿਣਾ ਤਾਂ ਨਹੀਂ ਮੈਂ ਚਾਹੁੰਦੀ, ਮਾਵਾਂ ਨਹੀਂ ਏਦਾਂ ਦੀਆਂ ਹੁੰਦੀਆਂ, ਪਰ ਸੱਸਾਂ ਜ਼ਰੂਰ ਏਦਾਂ ਕਰਦੀਆਂ ਆ।
ਉਹ ਯਾਰ ਤੂੰ ਤਿਆਰ ਹੋ, ਮੈਂ ਪੁੱਛ ਲਈ ਨਾ ਮੰਮੀ ਨੂੰ।
ਨਹੀਂ ਨਹੀਂ, ਰਹਿਣ ਦੋ, ਕੋਈ ਨਹੀਂ, ਫਿਰ ਕਿਸੇ ਦਿਨ ਜਾਵਾਂਗੇ।
ਹੁਣ ਮੈਂ ਗੱਡੀ ਧੋਤੀ ਧਾਤੀ, ਕੱਲ ਨੂੰ ਫੇਰ ਕੋਈ ਸਾਈ ਸੋਈ ਆ ਗਈ, ਫੇਰ ਰਹਿ ਜਾਣਾ। ਹੁਣ ਕੁੜੀ ਨੂੰ ਕਿੰਨੇ ਚਾਅ ਵਾ।
ਕੁੜੀਆਂ ਦੇ ਚਾਅ ਮਰਦੇ ਹੀ ਹੁੰਦੇ ਆ। ਚੰਗਾ ਸਗੋਂ ਹੁਣ ਤੋਂ ਹੀ ਆਦਤ ਪੈ ਜਾਊਗੀ ਇਹਨੂੰ।
ਤੇ ਮੈਂ ਨਹੀਂ ਮਰਨ ਦੇਣੇ ਚਾਅ, ਵਿਚਾਰੀ ਨੇ ਸੌ ਸੌ ਚੀਜ਼ਾਂ ਲੈਣੀਆਂ ਹੋਣੀਆਂ ਵਿਚਾਰੀ ਨੇ। ਹਜੇ ਤੇ ਉਹਦਾ ਪਹਿਲਾ ਦਿਨ ਜੇ ਜਾਣਾ ਹੀ ਕਰਦੀ।
ਮੈਂ ਤੁਹਾਨੂੰ ਕਹਿਣ ਡਈ ਮੈਂ ਨਹੀਂ ਜਾਣਾ ਤੇ ਤੁਸੀਂ ਵੇਖ ਲਓ ਫਿਰ।
ਕੋਈ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣਾ ਵਾ, ਤੂੰ ਟੈਨਸ਼ਨ ਨਾ ਲੈ। ਤੂੰ ਮੂੰਹ ਕਿਉਂ ਬਣਾਈ ਜਾਂਦੀ ਆ, ਪੁੱਛ ਲਾਂ।
ਪੁੱਛਣਾ ਕੀ ਆ ਫਿਰ, ਤੁਸੀਂ ਪਹਿਲਾਂ ਉਹਨਾਂ ਨੂੰ ਪੈਸੇ ਫੜਾਉਂਦੇ ਨਾ, ਮੇਰੇ ਸਿਰ ਤੇ ਗੱਲ ਆਉਂਦੀ।
ਉਹ ਯਾਰ ਮੈਨੂੰ ਆਦਤ ਪਈ ਏਦਾਂ, ਮੈਂ ਤਾਂ ਕਦੀ ਗੱਲ ਕੀਤੀ ਨਹੀਂ ਕਦੀ ਏਦਾਂ ਦੀ।
ਚਲੋ ਜਾਓ, ਜੋ ਕਰਨਾ ਵੇਖ ਲਓ ਫਿਰ।
ਪਹਿਲਾਂ ਮੂੰਹ ਤੇ ਸਮਾਈਲ ਜੀ ਲਿਆ, ਮੈਂ ਪੁੱਛ ਲੈਣਾ, ਕੋਈ ਗੱਲ ਨਹੀਂ। ਮੰਮੀ ਉਦਾਂ ਹੀ ਬੜਬੋਲੀ ਆ, ਉਹ ਦਿਲ 'ਚ ਹੈ ਨਹੀਂ ਕੁੱਖ ਵੀ ਉਹਦੇ, ਪੁੱਛ ਲੈਣਾ, ਕੋਈ ਗੱਲ ਨਹੀਂ।
ਬੜਬੋਲੀ ਤੇ ਹੈਗੀ ਆ, ਗੱਲ ਤੇ ਮੇਰੀ ਸੁਣੀ ਨਹੀਂ ਪੂਰੀ। ਵੀ ਕੁੜੀਆਂ ਨੂੰ ਚਾਅ ਹੁੰਦਾ ਵਾ ਚੂੜੇ ਪਾਉਣ ਦਾ, ਵੀ ਅਸੀਂ ਚੂੜਾ ਪਾ ਕੇ ਤੇ ਹਰੇ ਪਤਾ ਨਹੀਂ ਕਿਹੜੀ ਜ਼ਿੰਦਗੀ ਸ਼ੁਰੂ ਹੋ ਜਾਣੀ। ਇੰਨਾ ਨਹੀਂ ਪਤਾ ਕਿ ਜ਼ਿੰਮੇਵਾਰੀਆਂ ਦਾ ਭਾਰ ਡਿੱਗ ਪੈਣਾ ਵਾ। ਜਿੰਨਾ ਮਰਜ਼ੀ ਚੰਗਾ ਕਰੋਗੀਆਂ, ਜੋ ਮਰਜ਼ੀ ਕਰੋਗੀਆਂ ਨਾ, ਇਹ ਮੱਥੇ ਤੇ ਕੋਈ ਨਾ ਕੋਈ ਕਲੰਕ ਲੱਗਾ ਹੀ ਰਹਿਣਾ ਵੀ ਅਕਲ ਨਹੀਂ ਹੈਗੀ ਜਾਂ ਕੰਮ ਨਹੀਂ ਕਰਦੀਆਂ।